ਪ੍ਰਸ਼ਾਸਨ ਨੂੰ ਵੀ ਆਹ ਹਾਲਤ ਸਾਡੀ ਨਾ ਕਰੋ, ਸਾਨੂੰ ਬਿਮਾਰੀ 'ਚ ਨਾ ਘੇਰੋ। ਸਾਡੀ ਹਾਲਤ ਬਹੁਤ ਖਰਾਬ ਕਰ ਦਿੱਤੀ ਹੈ।
ਸਾਹ ਦੀ ਬਹੁਤ ਪ੍ਰੋਬਲਮ ਲੱਗਦੀ
ਬਹੁਤ ਜ਼ਿਆਦਾ ਹੋ ਗਿਆ ਜੀ, ਪਰਸੋਂ ਦੇ ਅਸੀਂ ਤਾਂ ਮਰਨ ਵਾਲੇ ਹੋ ਗਏ ਹਾਂ।
ਜੀ ਦੀ ਦੁਕਾਨ ਆ।
ਹਾਂਜੀ, ਹਾਂਜੀ।
ਤਾਂ ਦਰਜੀ ਦੀ ਦੁਕਾਨ ਦੇ ਵਿੱਚ ਆ ਦੇਖੋ ਤੁਸੀਂ, ਇਹ ਭਲਾ ਕੀ ਕੀ ਕਰੂ ਬੰਦਾ, ਦੱਸੋ?
ਬਹੁਤ ਹਾਲਤ ਹੈ ਜੀ।
ਆਹ ਕੱਪੜੇ ਨਵੇਂ ਸੀ ਕੇ ਟੰਗੇ ਆ, ਇਹ ਹੁਣ ਜਿਹੜੇ ਬੰਦੇ ਕੱਪੜੇ ਲੈਣ ਆਉਣਗੇ, ਉਹਨਾਂ ਦਾ ਕਿੰਨਾ ਨੁਕਸਾਨ ਆ। ਆਹ ਦੇਖੋ, ਮੋਟਰਸਾਈਕਲ ਵਾਲਾ ਵਿਚਾਰਾ ਪਿੱਛੇ ਆ, ਦਿਖਦਾ ਹੀ ਕੁਛ ਨਹੀਂ। ਪਹਿਲਾਂ ਤਾਂ ਇਹਨਾਂ ਟੋਇਆਂ ਵਿੱਚੋਂ ਮਿੱਟੀ ਉੱਡਦੀ ਸੀਗੀ ਔਰ ਮਿੱਟੀ ਨਾਲ ਮੂੰਹ ਜਿਹੜੇ ਚਿੱਟੇ ਬੱਗੇ ਹੋ ਜਾਂਦੇ ਸੀਗੇ, ਤੇ ਹੁਣ ਆਹ ਟੋਇਆਂ ਨੂੰ ਪੂਰਨ ਵਾਸਤੇ ਮਿੱਲ ਦੀ ਸਵਾਹ ਪਾ ਦਿੱਤੀ ਆ। ਤਾਂ ਦੇਖੋ ਤੁਸੀਂ, ਇਹ ਹੁਣ ਕਾਲੀ ਜਿਹੜੀ ਆ ਧੂੜ ਉੱਡਦੀ ਆ, ਜਿਹਦੇ ਨਾਲ ਜਿਹੜੇ ਨੰਗੇ ਸਿਰ ਜਾਂਦੇ ਆ ਵਿਚਾਰੇ, ਉਹ ਤਾਂ ਫਿਰ ਸਵਾਹ ਉੱਡ ਕੇ ਜਿੰਨੀ ਵੀ ਹੈ ਸਾਰੀ ਸਿਰਾਂ ਦੇ ਉੱਤੇ ਪੈਂਦੀ ਆ। ਆਹ ਤੁਸੀਂ ਦੇਖ ਸਕਦੇ ਆ, ਆਹ ਲਓ ਦੇਖੋ ਜੀ ਤੁਸੀਂ, ਮਹਿਤਪੁਰ ਰੋਡ ਆ, ਮੇਨ ਰੋਡ ਆ, ਜਿੱਥੇ ਟੋਇਆਂ ਨੂੰ ਪੂਰਨ ਵਾਸਤੇ ਜਿਹੜੀ ਸਵਾਹ ਪਾਈ ਗਈ। ਪਹਿਲਾਂ ਤਾਂ ਮੂੰਹ ਚਿੱਟੇ ਹੁੰਦੇ ਸੀ, ਮਿੱਟੀ ਨਾਲ ਧੂੜ ਉੱਡ ਕੇ ਪਾਊਡਰ ਲੱਗਦਾ ਸੀ ਚਿੱਟੇ ਰੰਗ ਦਾ, ਤੇ ਹੁਣ ਮੂੰਹਾਂ ਤੇ ਪਾਊਡਰ ਲੱਗਦਾ ਕਾਲੇ ਰੰਗ ਦਾ। ਤੇ ਤੁਸੀਂ ਦੱਸ ਦਿਓ ਉੱਥੇ ਕੀ ਕੁਛ ਆ ਰਿਹਾ ਤੇ ਕੀ ਕੁਛ ਜਾ ਰਿਹਾ। ਦੇਖੋ, ਕਾਰ ਆ ਔਰ ਟਰਾਲੀ ਆ ਰਹੀ ਆ, ਪਿੱਛੇ ਕੀ ਆ ਰਿਹਾ ਪਤਾ ਨਹੀਂ ਲੱਗਦਾ, ਧੂੜ ਇੰਨੀ ਉੱਡ ਰਹੀ ਆ। ਕੀ ਕਰੂਗਾ ਕੋਈ? ਆ ਦੇਖੋ, ਲੋਕਾਂ ਨੂੰ ਲੰਘਣ ਨੂੰ ਵੀ ਪਰੇਸ਼ਾਨੀ, ਜਿਹੜੇ ਤੁਰ ਕੇ ਆ ਰਹੇ ਵਿਚਾਰੇ, ਉਹ ਕਿੱਦਾਂ ਲੰਘ ਰਹੇ, ਦੇਖੋ ਕਿੰਨੀ ਮੁਸ਼ਕਲ ਆ ਸਰਕਾਰ ਨੂੰ। ਹਾਂਜੀ, ਹਾਂਜੀ। ਆ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਆਹ ਸੜਕ ਬਾਰੇ?
ਬਹੁਤ ਖਰਾਬ ਆ, ਲੰਘਣਾ ਬਹੁਤ ਔਖਾ। ਇਹ ਤਾਂ ਜਦੋਂ ਮੀਂਹ ਪੈ ਗਿਆ, ਗਾਰਾ ਬਹੁਤ ਹੋ ਜਾਣਾ।
ਬਹੁਤ ਆ ਦੇਖੋ, ਨਾ ਪਾਣੀ ਛਿੜਕਣ ਤਾਂ ਇੱਥੇ ਤਾਂ ਧੁੰਦ ਪਈ ਆ ਕਾਲੇ ਰੰਗ ਦੀ। ਆਹ ਸਕੂਲ ਆਫ ਐਮੀਨੈਂਸ, ਇਹਦੇ ਸਾਹਮਣੇ ਆ ਸੜਕ ਦਾ ਹਾਲ। ਆਹ ਦੇਖੋ, ਤੇ ਇਹ ਕਿੱਦਾਂ ਦੇ ਕੰਮ ਹੋ ਰਹੇ ਆ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਆਹ ਦੇਖੋ, ਆਹ ਕੂੜਾ ਵੀ ਇੱਧਰ ਸਾਈਡ ਤੇ ਇੱਦਾਂ ਹੀ ਪਿਆ ਆ। ਆਹ ਰਹਿਮਾਨਪੁਰਾ ਆ, ਰਹਿਮਾਨਪੁਰੇ ਦੇ ਵਿੱਚ ਹਾਲ ਦੇਖ ਲਓ ਜੀ। ਇਹ ਪਾਣੀ ਜਿਹੜਾ ਛਿੜਕ ਹੋ ਰਿਹਾ, ਛਿੜਕ ਨਹੀਂ ਹੋ ਰਿਹਾ, ਡੋਲ੍ਹ ਹੋ ਰਿਹਾ। ਇਹਦਾ ਮਤਲਬ ਕੀ ਆ? ਇਸ ਸੜਕ ਦੇ ਵਿੱਚ ਜਿਹੜੀ ਆ ਸਵਾਹ ਪਈ, ਜਿਹੜੀ ਟੋਏ ਪੂਰਨ ਵਾਸਤੇ ਸਵਾਹ, ਸਵਾਹ ਨਾਲ ਵੀ ਕਿਤੇ ਟੋਏ ਪੂਰੇ ਜਾਂਦੇ ਆ?
ਪੁੱਛਣ ਵਾਲਾ ਹੋਵੇ। ਹਾਂਜੀ ਭਾਜੀ, ਪਾਣੀ ਡੋਲ ਰਹੇ ਤੁਸੀਂ, ਕੀ ਕਿੱਦਾਂ ਲੱਗ ਰਿਹਾ, ਕੀ ਕਾਹਤੋਂ ਡੋਲ ਰਹੇ ਇੰਨਾ ਪਾਣੀ?
ਪਾਣੀ ਭਾਜੀ ਸਵਾਹ ਬਹੁਤ ਪੈਂਦੀ ਉੱਡ ਉੱਡ ਕੇ ਸੁੱਕੀ, ਏਦਾਂ ਗਿੱਲੀ ਆ ਥੋੜਾ ਨਿਕਲ ਜਾਂਦਾ ਘੰਟਾ 2 ਘੰਟੇ, ਏਦਾਂ ਟਾਈਮ ਪਾਸ ਕਰੀਦਾ ਸਾਰੀ ਦਿਹਾੜੀ।
ਆ ਦੇਖੋ ਸੜਕ ਦੇ ਵਿੱਚ ਟੋਏ ਇੰਨੇ ਆ, ਸਵਾਹ ਨਾਲ ਉਹਨਾਂ ਨੇ ਪੂਰਤੇ ਆ। ਤੁਹਾਨੂੰ ਕੀ ਲੱਗਦਾ ਇਹ ਕੰਮ ਸਹੀ ਆ ਭਲਾ?
ਸਵਾਹ ਨਾਲ ਥੋੜੀ ਪੂਰ ਹੁੰਦੇ ਹੁੰਦੇ, ਸਵਾਹ ਨਾਲ ਕੀ, ਸਵਾਹ ਜੰਮਣੀ ਥੋੜੀ ਆ। ਇਹ ਤਾਂ ਜਦੋਂ ਸੁੱਕੀ ਡਰਾਈ ਹੋਏਗੀ ਉਹਨੇ ਉੱਡਣੀ ਆ, ਉੱਡ ਕੇ ਮੂੰਹ ਸਿਰ ਨੂੰ ਪੈਂਦੀ ਆ, ਗਲੇ ਖਰਾਬ ਹੋ ਰਹੇ ਆ, ਨੱਕ ਬਿਮਾਰ ਹੋ ਰਹੇ ਆ,
ਲੋਕ ਬਿਮਾਰ ਹੋ ਰਹੇ ਆ। ਨਜ਼ਾਰਾ ਦੇਖ ਰਹੇ ਤੁਸੀਂ ਰਹਿਮਾਨਪੁਰੇ ਮੁਹੱਲੇ ਦਾ। ਹਾਂਜੀ ਡਾਕਟਰ ਸਾਹਿਬ, ਕਿੱਦਾਂ ਮਰੀਜ਼ ਵਧੇ ਅੱਗੇ ਨਾਲੋਂ?
ਆਪ ਹੀ ਮਰੀਜ਼ ਬਣ ਗਏ ਆ ਜੀ।
ਅੱਛਾ, ਆਪ ਹੀ ਮਰੀਜ਼ ਬਣ ਗਏ। ਦੇਖੋ ਕਿੱਡੀ ਵੱਡੀ ਗੱਲ ਆ, ਆਪ ਹੀ ਮਰੀਜ਼ ਕਹਿੰਦੇ ਬਣ ਗਏ ਆ।
ਇੰਨਾ ਮਿੱਟੀ ਆਉਂਦੀ, ਕਾਲੋ ਇੰਨੀ ਆਉਂਦੀ ਆ, ਇੱਕ ਇੱਕ ਉਂਗਲ ਜੰਮ ਜਾਂਦੀ ਉਹ ਸਵੇਰੇ ਆਈਦਾ।
ਪਰੇਸ਼ਾਨੀ ਹੁੰਦੀ ਆ ਨਾ ਬਹੁਤ।
ਉਹ ਦੇਖੋ ਮੁੰਡਾ ਦੁਕਾਨ ਖੋਲਦਾ, ਦੇਖੋ ਕੀ ਹਾਲ ਹੋਇਆ ਉਹਦੀ ਦੁਕਾਨ ਦੇ ਸਾਹਮਣੇ।
ਹਾਂ, ਠੀਕ ਹੈ ਜੀ।
ਏਦਾਂ ਹੀ ਹਾਲ ਹੋਇਆ ਹੁੰਦਾ ਸਾਡੇ ਤੇ।
ਕੀ ਕਹਿਣਾ ਚਾਹੁੰਦੇ ਭਾਜੀ?
ਭੱਠੇ ਦਾ ਭਟੂਰ ਪਾ ਗਏ ਜੀ।
ਹਾਂ,
ਠੀਕ ਆ ਜੀ।
ਉਹ ਦੂਜਾ ਪਾਗਾ ਮੇਲ ਵਾਲਾ, ਮੇਲ ਵਾਲਾ ਜਾ ਦੇਗਾ।
ਇਹਨਾਂ ਪਾ ਕੇ
ਕੀ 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 ਚਾਹੀਦਾ ਸੀ ਇਹਨਾਂ ਨੂੰ ਕਰਨਾ?
ਉਹ ਜਿੱਦਾਂ ਸਫਾਈ ਹੋਵੇ ਵਧੀਆ ਵੀ ਚਲੋ ਜੇ ਸੜਕ ਟੁੱਟੀ ਆ ਤੁਸੀਂ ਦੂਸਰੀ ਮਿੱਟੀ ਪਾਉਣ ਦੇ ਵਧੀਆ ਸੀ ਸਮਾਂ, ਠੀਕ ਆ ਕਿ ਨਹੀਂ ਆ?
ਘੱਟੋ ਘੱਟ ਟੋਏ ਪੂਰੇ ਜਾਂਦੇ।
ਇਹ ਹਾਂ, ਹੋਰ ਕੋਈ ਪਾਉਣ ਦੇ ਜਾਂ ਭਟੂਰ ਪਾਉਣ ਦੇ ਉਹ ਭੱਠੇ ਵਾਲਾ, ਇਹ ਜ਼ਰੂਰ ਪਾਉਣੀ ਆ ਸੋਭਾ ਜਿਹੜੀ ਆ।
ਹਾਂ,
ਧੁੱਪੇ ਬਹਿਣਾ ਹੁੰਦਾ, ਦੇਖੋ ਕੋਠੇ ਦਾ ਕੀ ਹਾਲ, ਕੀ ਬਹਿ ਜੂ ਬੰਦਾ, ਕੀ ਬੈਠੂਗਾ, 2 ਮਿੰਟ ਧੁੱਪੇ ਬਹਿਣਾ ਹੁੰਦਾ।
ਆਹ ਦੇਖ ਲਓ ਕੀ ਹਾਲ ਆ ਤੁਹਾਡੇ ਸਾਹਮਣੇ। ਹੋਰ ਆਪਾਂ ਕਿਹੜਾ ਮਾੜਾ ਕਹਿੰਦੇ ਆ ਵੀ ਤੁਸੀਂ ਉਹ ਪਾਓ ਜੀ, ਵੀ ਦੂਸਰੀ ਪਾਉਣ ਦੇ ਵਧੀਆ ਸੀ ਬਣਾਉਣਾ,
ਇਹ ਸੜਕ ਬਣਾਉਣਾ ਇਹਨਾਂ ਦਾ ਹੱਕ ਆ, ਸਰਕਾਰ ਨੇ ਬਣਾਉਣੀ ਆ, ਲੋਕਾਂ ਨੇ ਥੋੜੀ ਬਣਾਉਣੀ, ਲੋਕਾਂ ਨੇ ਵੋਟਾਂ ਪਾਉਣੀਆਂ ਬਸ।
ਸਹੀ ਆ ਕਿ ਨਹੀਂ? ਆਹ ਤੇ ਫੇਰ ਆਹ ਬਸ ਵੋਟ ਪਾਉਣੀ ਆ।
ਦਰਜੀ ਦੇ ਕੱਪੜੇ ਦੇਖੀ ਕਿਦਾਂ।
ਸਾਹ ਦੀ ਅੱਗੇ ਕਦੀ ਪ੍ਰੋਬਲਮ ਕੋਈ ਨਹੀਂ ਸੀ, ਅੱਜ 4-5 ਦਿਨ ਤੋਂ ਮੇਰੀ ਹਾਲਤ ਬਹੁਤ ਖਰਾਬ ਹੋ ਗਈ ਆ ਤੇ ਪ੍ਰਸ਼ਾਸਨ ਨੂੰ ਥੋੜਾ ਬੜਾ ਖਿਆਲ ਕਰਨਾ ਚਾਹੀਦਾ ਸਾਡਾ। ਇਹ ਗੰਨੇ ਦੀ ਜਿਹੜੀ ਸਵਾਹ ਸਿੱਟੀ ਗਈ ਰੋਡ ਦੇ ਉੱਤੇ, ਬਹੁਤ ਸਾਡੀ ਹਾਲਤ ਖਰਾਬ ਆ। ਕਿਰਪਾ ਕਰਕੇ ਸਾਡੀ ਬੇਨਤੀ ਆ ਸਰਕਾਰ ਅੱਗੇ।
ਸੋ ਉਮਰ ਤੋਂ ਪਹਿਲਾਂ ਮਰਨ ਵਾਲੀਆਂ ਗੱਲਾਂ ਹੋ ਜਾਂਦੀਆਂ। ਜਿਹੜਾ ਤੰਦਰੁਸਤ ਬੰਦਾ ਵੀ ਬੈਠਾ ਆ, ਤੰਦਰੁਸਤ ਬੰਦਾ ਜਿਹੜਾ ਆ, ਆਹ ਦੇਖੋ ਇਹਨਾਂ ਦੇ ਕੰਮ ਆ, ਹੁਣ ਮਸ਼ੀਨਾਂ ਦਾ ਦਰਜੀ ਦਾ ਕੰਮ ਕਰਦੇ ਆ, ਔਰ ਇਹਨਾਂ ਦੇ ਕੱਪੜੇ ਦਾ ਹਾਲ ਦੇਖ ਲਓ ਜੀ। ਆਹ ਦੇਖੋ ਜਿਹੜੇ ਕੱਪੜੇ ਆ ਸੀਂਤੇ ਪਏ ਆ, ਉਹ ਟੰਗੇ ਆ ਤੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ।
ਇਹ ਸਮੇਂ ਦੀਆਂ ਸਰਕਾਰਾਂ ਬਹੁਤ ਹੀ ਨਿਕੰਮੀਆਂ। ਸਾਨੂੰ ਪਤਾ ਵੀ ਇਹ ਸਾਡਾ ਮੁਹੱਲਾ ਆ,
ਉਹ ਮੁੰਡਾ ਟੋਏ ਤੋਂ ਇੱਧਰ ਨੂੰ ਆ ਗਿਆ, ਉਹ ਜ਼ਿਆਦਾ ਇੱਧਰ ਨੂੰ ਆ ਗਿਆ, ਮੇਰੇ ਖੱਬੇ ਪਾਸੇ ਲੱਗਾ ਆ ਕੇ। ਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਭਾਜੀ ਟੋਏ ਵਿੱਚ ਮੈਂ ਡਿੱਗ ਪੈਣਾ ਸੀ। ਤੇ ਮੈਂ ਹੁਣ ਆਪਾਂ ਦੋਨੇ ਡਿੱਗ ਪਏ ਆ। ਦੇਖੋ ਜੇ ਮੈਂ ਫਿਰ ਐਸਡੀਐਮ ਸਾਹਿਬ ਨੂੰ ਫੋਨ ਲਾਇਆ ਜੀ।
ਆਪਾਂ ਤਾਂ ਬੇਨਤੀ ਕੀਤੀ ਸੀ ਪ੍ਰਸ਼ਾਸਨ ਅੱਗੇ ਵੀ ਸੜਕ ਬਣਾ ਦਿਓ, ਟੋਏ ਪੂਰ ਦਿਓ, ਘੱਟੋ ਘੱਟ ਬਜਰੀ ਪੈਚ ਵਰਕ ਹੀ ਕਰ ਦਿਓ ਬਜਰੀ ਪਾ ਕੇ। ਉਹਨਾਂ ਨੇ ਸਵਾਹ ਸੁੱਟਤੀ, ਹੁਣ ਸਵਾਹ ਪੈਂਦੀ ਆ ਸਿਰਾਂ 'ਚ। ਤੇ ਇਸ ਮੌਕੇ ਤੇ ਵੀ ਕੀ ਕਹਿਣਾ,
ਕਿਉਂਕਿ ਵਿਕਾਸ ਹੋਣਾ ਵੀ ਬਹੁਤ ਜ਼ਰੂਰੀ ਆ। ਵਿਕਾਸ ਤਾਂ ਹੈ ਨਹੀਂਗਾ, ਨਕੋਦਰ ਦਾ ਨਾਸ ਹੋਇਆ ਪਿਆ ਆ। ਤੇ ਉੱਥੇ ਮੈਂ ਇੱਕ ਨਿਊਜ਼ ਪੜ੍ਹੀ ਆ ਆਪਣੇ ਚੈਨਲ ਤੋਂ, ਕਹਿੰਦੇ ਵੀ ਇੱਥੇ ਪਤਾ ਨਹੀਂ ਕਿਹੜਾ ਸਵਾਹ ਜਿਹੜੀ ਆ ਖਿਲਾਰ ਗਿਆ।
ਕਿਉਂਕਿ ਪਤਾ ਹੋਣਾ ਚਾਹੀਦਾ ਪੱਤਰਕਾਰਾਂ ਨੂੰ ਵੀ ਇਹ ਸਵਾਹ ਕੌਣ ਖਿਲਾਰ ਗਿਆ ਔਰ ਸਿਰਾਂ ਦੇ ਉੱਪਰ ਸਵਾਹ ਪੈ ਰਹੀ ਆ ਔਰ ਮੂੰਹਾਂ ਦੇ ਵਿੱਚ ਕਾਲੀ ਸਵਾਹ ਜਾ ਰਹੀ ਆ। ਔਰ ਜਿੰਨੇ ਆਸੇ-ਪਾਸੇ ਲੋਕ ਵੱਸਦੇ ਆ ਜਾਂ ਜਿੰਨੀਆਂ ਦੁਕਾਨਾਂ ਵਾਲੇ ਆ, ਮੈਨੂੰ ਲੱਗਦਾ ਉਹਨਾਂ ਨੂੰ ਖਾਂਸੀ, ਦਮਾ ਵਗੈਰਾ ਤਾਂ ਹੋ ਚੁੱਕਾ ਆ। ਔਰ ਨਿਕੰਮੀਆਂ ਸਰਕਾਰਾਂ ਆ, ਇਹ ਸਰਕਾਰਾਂ ਜਿਹੜੀਆਂ ਆ ਇਹ ਦੇਖ ਨਹੀਂ ਰਹੀਆਂ, ਕਿਉਂਕਿ ਰੋਡਾਂ ਦੇ ਉੱਪਰ 1.5-1.5, 2-2 ਫੁੱਟ ਦੇ ਟੋਏ ਪਏ ਹੋਏ ਆ। ਔਰ ਸਰਕਾਰ ਜੇ ਕਿਹਾ ਜਾਵੇ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਉਹੀ ਦੋਸ਼ੀ ਹੁੰਦੀ ਆ। ਔਰ ਇਸ ਵੇਲੇ ਇਹ ਸਰਕਾਰ ਦਾ ਦਿਵਾਲਾ ਨਿਕਲਿਆ ਪਿਆ ਆ ਔਰ ਅਸੀਂ ਕਿਸੇ ਨਾ ਕਿਸੇ ਦਿਨ ਜ਼ਰੂਰ ਉੱਥੇ ਧਰਨਾ ਵੀ ਲਾਉਣਾ ਆ। ਤੇ ਕੁਛ ਰੁਝੇਵਿਆਂ ਕਰਕੇ ਅਸੀਂ ਨਹੀਂ ਬੋਲੇ, ਲੇਕਿਨ ਹੁਣ ਤਾਂ ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ ਆ ਪੂਰਾ। ਲਾ ਲਓ ਵੀ ਉੱਥੇ ਆਪਣੇ ਡਾਕਟਰ ਅੰਬੇਡਕਰ, ਆਪਣਾ ਦੂਸਰਾ ਡਾਕਟਰ ਅੰਬੇਡਕਰ ਮਾਡਲ ਸਕੂਲ ਆ, ਪ੍ਰਾਇਮਰੀ ਸਕੂਲ ਆ ਔਰ ਮਾਤਾ ਗੰਗਾ ਮਾਡਲ ਸਕੂਲ ਆ ਔਰ ਯੂਨੀਵਰਸਿਟੀ ਆ, ਹਾਈ ਸਕੂਲ ਆ ਔਰ ਇਹ ਫਾਟਕਾਂ ਦੇ ਜਾਣੀ ਕਿ ਇਹ ਲਾਗੇ ਲਾਗੇ ਜਿੰਨੇ ਵੀ ਚਾਰ ਪੰਜ ਸਕੂਲ ਪੈਂਦੇ ਆ ਔਰ ਉੱਥੇ ਜਿੰਨੇ ਵੀ ਬੱਚੇ ਪੜ੍ਹਦੇ ਆ, ਉਹ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਜਿਹੜੀ ਕਾਲੀ ਸਵਾਹ ਆ ਉਹਨਾਂ ਦੇ ਸਿਰਾਂ 'ਚ ਤੇ ਮੂੰਹ ਦੇ ਵਿੱਚ ਜਾਂਦੀ ਆ। ਬੱਚਿਆਂ ਨੂੰ ਵੀ ਬਹੁਤ ਨੁਕਸਾਨ ਹੋ ਰਿਹਾ ਆ। ਔਰ ਇਹ ਸਮੇਂ ਦੀਆਂ ਸਰਕਾਰ ਜਿਹੜੀਆਂ ਆ ਇਹਨਾਂ ਦੇ ਜੂੰ ਨਹੀਂ ਸਰਕ ਰਹੀ। ਔਰ ਬਹੁਤ ਹੀ ਇਹ ਨਿੰਦਣਯੋਗ ਆ ਕਿ ਸਾਡੇ ਨਕੋਦਰ ਦਾ ਅੱਜ ਬਹੁਤ ਹੀ ਬੁਰਾ ਹਾਲ ਆ।
ਉਹ ਮੁੰਡਾ ਟੋਏ ਤੋਂ ਇੱਧਰ ਨੂੰ ਆ ਗਿਆ, ਉਹ ਜ਼ਿਆਦਾ ਇੱਧਰ ਨੂੰ ਆ ਗਿਆ, ਮੇਰੇ ਖੱਬੇ ਪਾਸੇ ਲੱਗਾ ਆ ਕੇ। ਤੇ ਮੈਂ ਉਹਨੂੰ ਪੁੱਛਿਆ, ਕਹਿੰਦਾ ਭਾਜੀ ਟੋਏ ਵਿੱਚ ਮੈਂ ਡਿੱਗ ਪੈਣਾ ਸੀ ਤੇ ਮੈਂ ਹੁਣ ਆਪਾਂ ਦੋਨੇ ਡਿੱਗ ਪਏ ਆ। ਦੇਖੋ ਜੇ ਮੈਂ ਫਿਰ ਐਸਡੀਐਮ ਸਾਹਿਬ ਨੂੰ ਫੋਨ ਲਾਇਆ ਜੀ, ਲਾਲ ਵਿਸ਼ਵਾਸ ਜੀ ਨੂੰ। ਮੈਂ ਕਿਹਾ ਐਸਡੀਐਮ ਸਾਹਿਬ ਵੀ ਅੱਗੇ ਤਾਂ ਲੋਕੀ ਮਰੇ ਵੀ ਆ ਲੋਕ, ਪੰਜ ਸੱਤ ਲੋਕ ਮਰ ਵੀ ਗਏ ਤੇ ਮੇਰੇ ਲੱਗ ਗਈ ਸੱਟ ਹੁਣ, ਤੇ ਹੁਣ ਦੱਸੋ ਕਿੱਦਾਂ ਕਰਨੀ ਆ। ਉਹਨਾਂ ਨੇ ਲਾਈਨ ਤੇ ਲੈ ਲਿਆ PWD ਦਾ ਜੇਈ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਕਦੋਂ ਬਣੂਗੀ ਸੜਕ? ਕਹਿੰਦੇ 21 ਦਿਨਾਂ ਦਾ ਸਾਡਾ ਪ੍ਰੋਸੀਜਰ ਹੁੰਦਾ, 22ਵੇਂ ਦਿਨ ਸ਼ੁਰੂ ਹੋ ਜਾਊ। ਮੈਂ ਕਿਹਾ ਵੀ ਤੇਰੀ ਰਿਕਾਰਡਿੰਗ ਆ ਮੇਰੇ ਕੋਲ ਬਾਈ। ਨਹੀਂ ਨਹੀਂ, ਕਹਿੰਦਾ ਵੀ ਦਸੰਬਰ ਦੇ ਐਂਡ ਤੱਕ ਬਣ ਜਾਊ। ਇਹ ਅੱਧੇ ਮਿੰਟ ਬਾਅਦ ਮੁੱਕਰ ਗਿਆ ਵੀ ਜਨਵਰੀ ਤੋਂ 15 ਤਰੀਕ ਤੋਂ ਬਾਅਦ ਬਣੂਗੀ। ਦੇਖੋ ਇਹਨਾਂ ਨੇ ਕੀ ਕਰਨਾ ਹੁਣ, ਜਦੋਂ ਕੌਂਸਲ ਇਲੈਕਸ਼ਨ ਆਉਣੇ ਆ ਫਰਵਰੀ ਤੋਂ ਬਾਅਦ, ਪਰ ਉਦੋਂ ਕਦੇ ਮਾੜਾ ਜਿਹਾ ਲੋਕਾਂ ਨੂੰ ਜੇ ਦੱਸ ਦੇਣਾ ਵੀ ਆਹ ਮਾੜਾ ਜਿਹਾ ਕੀਤਾ ਆ ਤੇ ਲੋਕ ਭੋਲੇ ਭਾਲੇ ਇਹਨਾਂ ਦੇ ਮਗਰ ਲੱਗ ਜਾਣਾ ਲੋਕਾਂ ਨੇ।